ਉਹ ਮੁੰਨਾ ਉਹ ਸੋਰੀ ਥੋੜੀ ਜਿਹੀ ਗੰਦੀ ਨੀਤ ਹੋ ਗਈ ਦੀ 15 20 ਦਿਨਾਂ ਦੀ ਕੁੜੀ ਆ ਰੋਣ ਲੱਗ ਗਈ ਕਹਿੰਦੀ ਮੰਮੀ ਮੇਰ ਨਾਲ ਆਏ ਕੀਤਾ ਨੇ ਰਸੋਈ ਚ ਆ ਕੇ ਕਹਿੰਦੀ ਮੈਨੂੰ ਤੇਰੇ ਡੈਡੀ ਨੇ ਕਹਿੰਦੀ ਐ ਗੰਦੀ ਨੋਟ ਸੀ ਨਾ ਸੋਚਿਆ ਵੀ ਇਹਦੇ ਵੀ ਧੀਆਂ ਹੈਗੀਆਂ ਨੇ ਤਿੰਨ ਦਿਨ ਮੈਨੂੰ ਐ ਕਿਉਂ ਕਿਹਾ ਇਹਨੇ ਉਹਨੇ ਉਲਟਾ ਕੁੜੀ ਨੂੰ ਜਾਨੂਆ ਜਾਨੂ ਨਾ ਗੋਟਾ ਪਪਾ ਜੀ ਨੇ ਨੀਲਪਾ ਬੈਨ ਕੁੜੀ ਤੋਂ ਉੱਟਿਆ ਨਾ ਰਣਤ ਭਾਈ ਵੀਨ ਦਵਾਰੇ ਆ ਕੇ ਮੈਂ ਬਹੁਤ ਉੱਟ ਗਿਆ ਗੁਰੂਆਂ ਮਾਰਿਆ ਸਮਾਰਕੀ ਝਾੜਾ ਬਣਾ ਸਕਦੇ ਨਾ ਸਸਨੇ ਗੁੰਡੇ ਬਟੇ ਕੁੜੀ ਕੁਛ ਐਡਿਪਸੈਂਟ ਨਹੀਂ ਆਈ ਹੈ ਅਸੀਂ ਮੁੰਡਾ ਹੋਰ ਭਾਵਾਂਗੇ ਕੁੜੀ ਦਾ ਪੂਰਾ ਹਲਕਾਰ ਕਰਨ ਨਹੀਂ ਕੋਈ ਪੁੱਛ ਵੀ ਨਹੀਂ ਰਹੀ ਅੰਨ ਲਿਫੂ ਵਾਲਿਆ ਰੱਖੀ ਬਸ ਉਹ ਇੱਕ ਅਧਰੂ ਬਾਾਰ ਮੇਰੀ ਕੁੜੀ ਚ ਨੂੰ ਕੁਝ ਕਰ ਦੋ ਤੇ ਮੇਰੀ ਕੁੜੀ ਨੂੰ ਕੁੱਟ ਕੇ ਆ ਜਾਂਦੇ ਆ ਕੁਰ ਕੇ ਆ ਜਾਂਦੀ ਵੀ ਨਾ ਬਾਤ ਜੁਮੇ ਦੂਜੀ ਵਾਰ ਕਰਿਆ ਪਰ ਬਾਬਾ ਜੋ ਲੋਟ ਨਹੀਂ ਉਹਦਾ ਬਨ ਮੇਰੀ ਕੁੜੀ ਚ ਨੂੰ ਕੁਝ ਕਰ ਦਉਂਦੇ ਨਾ ਇਹਦੇ ਬਹੁਤ ਧੋਕੀ ਕੁੱਟੀਆ ਕੁੜੀ ਹਾਂਜੀ ਬਹੁਤ ਕੁੱਟੀਆਂ ਘਰ ਵਾਲੇ ਦੇ ਸੱਪ ਨੇ ਉਹਨੇ ਉਹਦੀ ਨੰਦ ਕੋਲੇ ਗੱਲ ਕਰੀ ਨੰਦ ਨੇ ਮੂੰਹ ਬੰਦ ਤੇ ਕਹਿੰਦੀ ਮੇਰੇ ਮਾਪਿਆਂ ਨੂੰ ਕੁਝ ਹੋ ਗਿਆ ਕਹਿੰਦੀ ਨਹੀਂ ਸੋ ਤੂੰ ਗੱਲ ਮੈਂ ਕਰੀ ਕਹਿੰਦੀ ਮੈਂ ਆਪ ਹੀ ਗੱਲ ਕਰੂੰਗੀ ਐ ਦੁਆਰ ਨੂੰ ਅਸੀਂ ਬੈਠਣਾ ਆਵਾਂਗੇ ਕਹਿੰਦੀ ਉਹਨਾਂ ਦੀ ਭੂਆ ਦੀ ਡੈਥ ਹੋ ਗਈ ਸੀ ਉਹਨਾਂ ਨੇ ਗੱਲ ਕੀਤੀ ਨਹੀਂ ਜਾ ਕੇ ਉਹਦੋਂ ਫੋਨ ਤੇ ਗੱਲ ਆਪਣੇ ਪਿਓ ਨਾਲ ਕਰੀ ਹੋਣੀ ਉਹਨਾਂ ਨੇ ਕਰੋਨਾ ਕੋਲੇ ਗੱਲ ਕਰੀ ਕਰੋਨਾ ਆ ਕੇ ਕਹਿੰਦਾ ਕੁੜੀਆਂ ਨੂੰ ਕਹਿੰਦਾ ਤੂੰ ਮੇਰੇ ਪਿਓ ਨੂੰ ਕਿਉਂ ਨਹੀਂ ਬੁਲਾਉਂਦੀ ਉਹ ਕਹਿੰਦੀ ਮੈਂ ਨਹੀਂ ਬੁਲਾਉਂਦੀ ਹੈਗੀ ਕਹਿੰਦਾ ਤੂੰ ਕਿਉਂ ਨਹੀਂ ਬੁਲਾਉਂਦੀ ਕਹਿੰਦੀ ਮੈਂ ਨਹੀਂ ਬੁਲਾਉਂਦੀ ਤੇ ਕਹਿੰਦੀ ਮੈਨੂੰ ਤੇਰੇ ਡੈਡੀ ਨੇ ਕਹਿੰਦੀ ਐਂ ਕਹਿੰਦੀ ਨ ਜਥੇਦਾਰ ਮਤਲਬ ਰਾਜਾ ਰਾਜ ਸਿੰਘ ਵੱਲੋਂ ਅਰਬਾਂ ਖਰਬਾਂ ਦਰਬੰਦ ਨੂੰ ਬੋਲ ਰਿਹਾ ਪੁੱਤ ਇਹ ਗੁੜੀਆ ਦਾ ਪੁੰਦਾ ਕੋਈ ਆਪ ਚ ਛੋਡਾ ਬਟਿੰਡ ਪਿਆ ਹੋਇਆ ਪੁੱਤ ਤੇ ਉਹ ਕੁੱਟਣ ਮਾਰਨ ਕਰਕੇ ਛੋਡਾ ਸੀ ਪੱਖ ਲੈ ਰਹੇ ਹਾਂ ਮਤਲਬ ਪੱਤਰਕਾਰ ਭਾਈ ਚਰ ਕੇ ਹਾਂ ਮਤਲਬ ਕੀ ਕੀ ਗੱਲਬਾਤ ਹੈ ਅੱਜ ਨਾਲ ਕੋਈ ਗੱਲ ਹੋ ਗਈ ਸੀ ਸਰਪੰਚ ਦੇ ਕੱਲ ਸਰਪੰਚ ਦੇ ਗੱਲ ਹੋ ਗਈ ਸੀ ਕੱਲ ਸਰਪੰਚ ਨੇ ਲੈ ਕੇ ਲੈ ਕੇ ਗਏ ਨੇ ਜੀ ਸਰ ਉਹ ਆਪ ਆ ਕੇ ਇਹ ਤੇ ਇਹ ਛੋਡੇ ਦੇ ਦਾ ਐਫਆਰ ਆਈ ਹੋ ਗਈ ਛੱਡ ਕੇ ਪਾਚੀ ਲੈਣਾ ਕੇ ਰੱਖਦੇ ਨਹੀਂ ਹੈ ਕਿ ਕਹਿੰਦੇ ਆਪਦੇ ਨੂੰ ਲੈ ਕੇ ਜਾਓ ਅਸੀਂ ਨਹੀਂ ਰੱਖਦੇ ਕਹਿੰਦਾ ਮੈਂ ਤਾਂ ਨਵੇਂ ਡੁਗਾ ਕਹਿੰਦਾ ਨੀ ਘੰਟ ਦੇ ਵਿੱਚ ਵਿੱਚ ਮੈਂ ਤੁਹਾਡਾ ਨੌਤ ਨੂੰ ਕਹਿੰਦਾ ਮੈਂ ਮਰਦਾ 11 ਸਾਲ ਹੋ ਗਏ ਕਿ ਆਪਣੇ ਬਿਆਹ ਨੂੰ 7 ਸਾਲ ਹੋ ਗਏ ਵੀਰ ਜੀ ਬੱਚੇ ਕਹਿੰਨੇ ਦੋ ਮੁੰਡੇ ਮੁੰਡੇ ਆ ਕੁਛ ਵੀ ਨਹੀਂ ਰਹੇ ਉਹਨਾਂ ਬਿਮਾਰ ਪੀਓ ਤੋਂ ਉੱਠੇ ਵੀ ਨਹੀਂ ਜਾ ਰਿਹਾ ਹੈਗਾ ਬਿਚੋਲਾ ਕੋਈ ਕੌਣ ਸੀ ਪਿੰਡ ਦੀ ਸੀ ਬਿਚੋਲਾ ਨਹੀਂ ਹੈ ਹੈ ਇਹਦੀ ਮੰਮੀ ਹੈ ਫਿਰ ਇਹ ਨਹੀਂ ਹੈ ਦੀ ਸਾਕੀ ਬਿਚੋਲਾ ਅੱਛਾ ਛੋਡੀ ਮੰਮੀ ਬਿਚੋਲਣਾ ਹੈ ਉਹ ਕੀ ਕਹਿੰਦੇ ਨੇ ਉਹ ਵੀ ਨਾਲ ਨਹੀਂ ਦਾ ਨਾਮ ਹੈ ਜੀ ਸਾਡੇ ਉਹ ਸਰੀਕੇ ਦੇ ਕੰਨੇ ਜਿਹੜੇ ਉਹਨਾਂ ਦੇ ਸਰੀਕੇ ਚੋਂ ਸੀ ਉਹਦੇ ਰਿਸ਼ਤੇ ਕਰਦੇ ਉਹਦੀ ਡੈਥ ਹੋ ਗਈ ਉਹਦੇ ਨੂੰ ਦੋਈਏ ਦੀ ਮਾਂ ਦੀ ਠੀਕ ਹੈ ਉਹ ਵਿੱਚ ਵਿਚੋਲਣ ਸੀ ਉਹਦੀ ਤਾਂ ਡੈਥ ਹੋ ਗਈ ਨਾਲ ਸੀ ਮਾਮੀ ਨੇ ਉਹਦੇ ਮੂਹਰੇ ਰਿਸ਼ਤਾ ਕਰਿਆ ਸੀ ਦੇਖ ਸਕਦੇ ਕਿਹੜੀ ਬਰਾਦਰੀ ਆ ਗਈ ਆਪਣੀ ਆਪਾਂ ਸੁਨਿਆਰ ਆ ਰਹੇ ਨੇ ਸੁਨਿਆਰ ਬਰਾਦਰੀ ਚੋਂ ਸਾਡਾ ਭਾਈਚਾਰਾ ਜੋ ਉਹ ਆਏ ਨੇ ਆਪਾਂ ਆਪਣੀ ਬੇਟੀ ਹੈ ਜੀ ਹਾਂ ਜੀ ਤੰਗਵਾਦਾ ਕਰ ਰਹੇ ਨੇ ਹੈਰਾਨਵਾਦਾ ਕਰ ਰਹੇ ਨੇ ਜੇ ਸਹੁਰੇ ਦੀ ਮਾੜੀ ਨੀਗਾ ਚਾਹ ਰਹੇ ਦੀ ਜਿਉਂਨੇ ਕਿਹਾ ਅਰਨੰਦਨੋਗ ਜੀ ਦੱਸਿਆ ਕਿਸ ਨੂੰ ਠੀਕ ਹੈ ਜਿਉਂਣੀ ਗੱਲ ਕਰੀ ਤਾਂ ਉਹ ਹਰ ਦੁਬਾਰਾ ਦੇ ਘੁੱਟ ਲੱਗ ਗਿਆ ਜੀ ਰਪਾਏ ਪਏ ਨੇ ਬੁਰਾ ਹਾਲ ਕਰਾਇਆ ਮੰਜੀ ਜੀ ਕੁੜੀ ਇਹ ਵਿੱਚ ਘਰ ਤੋਂ ਬੋਲੋ ਕੁੜੀ ਮੰਜੀ ਦੀ ਵਿੱਚ ਕੁੜੀ ਦੀ ਪਈ ਹੈ ਨਾ ਉਹਨੂੰ ਕੋਈ ਦਵਾਈ ਨਾ ਕੋਈ ਬੁਟੀ ਹੈ 7 ਸਾਲ ਹੋ ਗਏ ਤੇ ਫਿਰ ਬਾਬਾ ਜੀ ਨੂੰ ਤੁਹਾਨੂੰ ਕਿਹਨੇ ਦੱਸਿਆ ਸੰਜੀ ਐਡ ਦੇਖੀ ਬਾਬਾ ਜੀ ਦੀ ਤੁਹਾਨੂੰ ਵੀਡੀਓ ਦੇਖੀ ਹਾਂ ਇਹ ਤੁਹਾਨੂੰ ਪਤਾ ਲੱਗਾ ਕਈ ਬਾਬਾ ਜੀ ਨਹੀਂ ਫਿਰ ਤੁਸੀਂ ਠਾਣੇ ਨੂੰ ਰਿਪੋਰਟ ਕਰਾਈ ਕੋਈ ਨਹੀਂ ਠਾਣੇ ਵਾਲੀ ਕੋਈ ਕਰਵਾਈ ਨਹੀਂ ਹੈਗੀ ਪਹਿਲਾਂ ਦੋ ਤਿੰਨ ਵਾਰ ਸਾਡੇ ਕੋਈ ਹੱਲ ਹੋਇਆ ਨਹੀਂ ਜੀ ਤੁਹਾਨੂੰ ਦੇ ਬਾਬਾ ਜੀ ਠਾਣੇ ਆਣੇ ਚਲੋ ਕੋਈ ਗੱਲ ਨਹੀਂ ਹੋਇਆ ਜੀ ਹਾਂ ਜੀ ਆਲੇ ਵੀ ਨਹੀਂ ਹੁੰਦੇ ਜੀ ਉਹ ਪੂਤ ਨਹੀਂ ਦਿਖਾਇਆ ਜਿਹੜੇ ਸੱਟਾਂ ਪੱਜੇ ਹੋਏ ਜਿਹੜਾ ਸਰਪੰਚਾ ਜੀ ਹਾਂ ਉਹ ਪਤਾ ਕੀ ਨਹੀਂ ਕਹਿੰਦੇ ਇੱਥੋਂ ਲੈ ਹੋਏ ਨੂੰ ਆ ਕੇ ਕਹਿੰਦਾ ਵੀ ਸਾਡਾ ਕੋਈ ਮਸਲਾ ਨਹੀਂ ਤੁਸੀਂ ਆਓ ਮਾਝੇ ਸਾਨੂੰ ਬੁਲਾਉਣਾ ਦੇ ਸਰਪੰਚ ਦਾ ਨੰਬਰ ਹੈਗਾ ਹਾਂ ਜੀ ਠੀਕ ਹੈ ਮਾਝੇ ਦੇਖ ਸਕਦੇ ਹੋ ਦੋਸਤੋ ਇਸ ਤਰ੍ਹਾਂ ਦੇ ਨਾਲ ਹੈ ਜਿਹੜੇ ਪਰਿਵਾਰ ਦੂਰੋਂ ਦੂਰੋਂ ਬਾਬਾ ਜੀ ਕੋਲੇ ਆ ਰਹੇ ਨੇ ਕਿਸ਼ਨਗਰ ਛੌਨੀ ਦੇ ਵਿੱਚ ਬਾਬਾ ਜੀ ਇੱਥੇ ਠਹਿਰੇ ਹੋਏ ਨੇ ਕਈ ਦਿਨਾਂ ਦੇ ਇੱਥੇ ਕੱਲ ਲੁਧਿਆਣੇ ਤੋਂ ਪਰਿਵਾਰ ਆਏ ਸੀ ਤੇ ਇੱਧਰ ਬੈਠੇ ਨੇ ਜੀ ਬਾਬਾ ਜਥੇਦਾਰ ਕਮੰਡ ਸਿੰਘ ਜੀ ਜਥੇਦਾਰ ਬਾਬਾ ਸ਼ੇਰ ਸਿੰਘ ਜੀ ਅਰਬਾਂ ਖਰਬਾਂ ਜਥੇਦਾਰ ਨੀਮਨਪ੍ਰੀਤ ਕੌਰ ਜੀ ਤੇ ਹੋਰ ਵੀ ਲਿੰਗ ਸਿੰਘ ਫੌਜਾਂ ਸਾਡੀਆਂ ਪਹੁੰਚੀਆਂ ਨੇ ਫਤੇ ਬਲਾਓ ਬਸ ਕੱਲੀ ਬਸ ਬੱਤੇ ਬਲਾਓ ਬਸ ਮੈਨੂੰ ਇਹੋ ਨੇ ਮਤਲਬ ਦੋਸ ਲਾਏ ਤੇ ਗੁਡੀਆਂ ਨੇ ਵੀ ਦਵਾਈ ਨਹੀਂ ਦਵਾਉਂਦੇ ਮੈਨੂੰ ਐ ਕਰਕੇ ਮੇਰਾ ਕੁਟਮਾਰ ਕਰੀਆ ਮੈਂ ਦਵਾਈ ਦਵਾਈ ਹੈ ਜੀ ਵੀ ਸਾਡਾ ਗਲਾ ਵੀ ਘੋਟਾ ਤੇ ਮੇਰਾ ਕੁੱਟਮਾਰ ਵੀ ਕੀਤੀ ਹੋਣ ਨਹੀਂ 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 ਇਹ ਤਾਂ ਹੋਣੀ ਨਹੀਂ ਜੀ ਬਿਲਕੁਲ ਨਹੀਂ ਹੋਈ ਮੇਰਾ ਗਲਾ ਘੁੱਟਿਆ ਹੋਵੇ ਅੱਛਾ ਚਲੋ ਆਪਾਂ ਬੈ ਕੇ ਹੁ ਨਹੀਂ ਮੇਰੇ ਤੋਂ ਅੱਠ ਨਹੀਂ ਨਹੀਂ ਜੀ ਮੇਰੇ ਦਵਾਟਾਂ ਦੀ ਮਾਂ ਏ ਇਹ ਕਹੀ ਮੇਰੇ ਦੋ ਜਵਾਕ ਨੂੰ ਝੂਠ ਝੂਠੇ ਆ ਮੇਰੀ ਭਾਈ ਦਾ ਮੈਂ ਇਹਨੂੰ ਮਾਰੂੰਗਾ ਐਦੂ ਮੁੜ ਕੇ ਲੈ ਹੋਵੇ ਪੁੱਤ ਅਸੀਂ ਬੈ ਕੇ ਇਹਨੂੰ ਮਤਲਬ ਕਦੋਂ ਕਦੋਂ ਆਈਏ ਬੇਗੋਰੀ ਗੱਲ ਸੁਣੋ ਜੀ ਬਿਲਕੁਲ ਇਸ ਇਹ ਗੱਲ 'ਚ ਬਿਲਕੁਲ ਝੂਠ ਹੈ ਵੀ ਆਪਾਂ ਉਹਨੂੰ ਕੋਈ ਦੇਖੋ ਮੇਰੇ ਵੀ ਭੱਲੇ ਭਰਾ ਨੇ ਮੈਂ ਕਿਸੇ ਦੀ ਕੁੜੀ ਨੂੰ ਮਾਰੂੰਗਾ ਠੀਕ ਹੈ ਕੱਲ ਨੂੰ ਸਾਡੀਆਂ ਨੂੰ ਵੀ ਕੋਲ ਮਾਰੂਗਾ ਦਾਖਲ ਕਿਉਂ ਕਰਾਈ ਹੈ ਮੈਂ ਤਾਂ ਦਾਖਲ ਕਰਵਾਈ ਨਹੀਂ ਜੀ ਇਹ ਕਰਵਾਈ ਹੈ ਜੀ ਆਹ ਉਹਨਾਂ ਨੇ ਤਾਂ ਮਤਲਬ ਤਾਂ ਹੀ ਕਰਾਈ ਹੈ ਜੇ ਕੋਈ ਕੁੱਟ ਮਾਰੂਇਆ ਪੁੱਤ ਨਹੀਂ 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 ਕੁੱਟ ਮਾਰ ਨਹੀਂ ਦੇਖੋ ਜੀ ਛੋਟੀਆਂ ਮੋਟੀਆਂ ਲੜਾਈਆਂ ਜਿਹੜੇ ਘਰੇ ਨਹੀਂ ਹੁੰਦੀਆਂ ਠੀਕ ਹੈ ਜੀ ਅਸੀਂ ਆਪਸ ਵਿੱਚ ਦੋਨੇ ਠੀਕ ਹੈ ਮੀਆਂ ਬੀਬੀ ਲੜਦੇ ਠੀਕ ਹੈ ਜੀ ਇੱਕ ਦੋ ਉਹਦੇ ਮੈਂ ਮੈਂ ਮੰਨਦਾ ਵੀ ਸਾ ਮੈਂ ਇੱਕ ਦੋ ਤੱਕੜ ਉਹਦੇ ਮਾਰੇ ਆ ਅੱਛਾ ਇਹ ਐਡੀ ਗੱਲ ਨਹੀਂ ਹੈਗੀ ਸੀ ਸਾਡੇ ਚ ਵੀ ਕੋਈ ਮੈਂ ਅੱਜ ਤੱਕ 7 ਸਾਲ ਹੋ ਗਏ ਸਾਡੇ ਵਿਆਹ ਨੂੰ ਅੱਜ ਤੱਕ ਮਰ ਉਹ ਗੱਲ ਨਹੀਂ ਗਈ ਅੱਛਾ ਬੂੜੀ ਮਤਲਬ ਤੇਰੇ ਡੈਡੀ ਤੇ ਕਿਤੇ ਦੋਸ਼ ਵੀ ਲਾਇਆ ਦੋਸ਼ ਮੇਰੇ ਡੈਡੀ ਤੇ ਲਾਇਆ ਇੰਨਾ ਨਹੀਂ ਮਤਲਬ ਐ ਤੈਨੂੰ ਜੋ ਮਰਜੀ ਕਹਿ ਦੇਣਾ ਜੀ ਕੱਲ ਆ ਕੇ ਸਰਪੰਚ ਵੀ ਸਾਡਾ ਇੱਥੇ ਮੂਹਤੇ ਸੀਗਾ ਠੀਕ ਹੈ ਆ ਕੇ ਸਾਡੀ ਗਲੀ ਨੂੰ ਪੁੱਛ ਲੋ ਵੀ ਮੇਰਾ ਡੈਡੀ ਕਦੇ ਐਸੀ ਐਸੀ ਗੱਲ ਕਹ ਸਕਦਾ ਉਹ ਜੰਮਾ ਬੁੜਾ ਬੰਦਾ ਹੈਗਾ ਉਹ ਡਰਾਈਵਰੀਆਂ ਕਰਦਾ ਹੈ ਠੀਕ ਹੈ ਉਹ ਸਰਪ ਡਰਾਈਵਰੀਆਂ ਆ ਅੱਜ ਉਹਦੀ ਐਨੀ ਉਮਰ ਹੋਈ ਵੀ ਸ਼ੂਗਰ ਦਾ ਉਹ ਮਰੀਜ਼ ਹੈ ਠੀਕ ਹੈ ਉਹ ਮੇਰਾ ਮਾਰਾ ਤੁਰੇਵਦਾ ਵੀ ਇਹਦਾ ਘਰ ਪੈਣ ਵਾਲਾ ਮੈਂ ਇਹਦੇ ਨਾਲ ਘਰ ਪੋਆਦਾ ਅੱਛਾ ਅਸੀਂ ਤੇਰਾ ਪੱਖ ਵੀ ਸੁਣ ਲਿਆ ਅਸੀਂ ਸੱਚ ਦਾ ਸੱਚ ਲਿਆਵਾਂਗੇ ਜੇ ਹੁਣ ਉਹ ਕੁੜੀ ਚ ਖੋਟ ਹੋਊਗਾ ਕੋਈ ਸਾਡੇ ਨੇੜੇ ਨਹੀਂ ਲੱਗਦੀ ਹਾਂਜੀ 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 ਠੀਕ ਹੈ ਅਸੀਂ ਤਾਂ ਸੱਚ ਦੀ ਗੱਲ ਕਰ ਰਹੀਆਂ ਪੁੱਤ ਹਾਂਜੀ ਹਾਂਜੀ ਠੀਕ ਹੈ ਸਾਨੂੰ ਦੱਸੋ ਅਸੀਂ ਸੋਡਾ ਕਦੋਂ ਬੈਠੀਏ ਫਿਰ ਆਪਾਂ ਕਿਉਂ ਜਾਦੇ ਚਿਰ ਪਾਈਏ ਹਾਂਜੀ ਹਾਂਜੀ ਕੋਈ ਗੱਲ ਨਹੀਂ ਸੀ ਤੇ ਇਹਦੇ ਵਿੱਚ ਸਾਨੂੰ ਅਸੀਂ ਬਲਾਵਾ ਕੇ ਦੋਏ ਤਰਾਂ ਨੂੰ ਕਿਤੇ ਸਾਂਝੇ ਤਾਂ ਉਹ ਠੀਕ ਹੈ ਪੂਰੀ ਗੱਲ ਨਹੀਂ ਕਿ ਤੁਹਾਨੂੰ ਮਰਜ਼ੀ ਹਾਂ ਕਿਸੇ ਗੁਰੂ ਘਰ ਦੇ ਵਿੱਚ ਸਚਾਈ ਇਹ ਉਹ ਵੀ ਨਹੀਂ ਹੈਗਾ ਵੀ ਕੋਈ ਛੋੜਾ ਪੱਖ ਨਹੀਂ ਸੁਣਿਆ ਜਾਉ ਹਾਂ ਇਹ ਮਤਲਬ ਹਾਂ ਇਹ ਨਹੀਂ ਆਏਗਾ ਵੀ ਅਸੀਂ ਇੱਕ ਪਾਸੇ ਦੀ ਗੱਲ ਕਰਾਂਗੇ ਕੁੜੀਆਂ ਦੇ ਨਮੇੜੇ ਕਰਾਉਂਦੇ ਆਂ ਬਾਈ ਵੀ ਜਿਹੜਾ ਬੰਦਾ ਜੇ ਕੁੜੀ ਕਈ ਵਾਰੀ ਕੁੜੀਆਂ ਵੀ ਬਹੁਤ ੱੱਕਾ ਕਰ ਰਹੀਆਂ ਨੇ ਦੇ ਵੀ ਅੰਕਲ ਮੇਰੀ ਗੱਲ ਸੁਣੋ ਜੀ ਅੱਜ ਤੱਕ ਮੈਂ ਇਹਦੇ ਨਾਲ ਕੋਈ ਵੀ ਟੱਕਾ ਨਹੀਂ ਦਿੱਤਾ ਕੋਈ ਵੀ 7 ਸਾਲਾਂ ਦੇ ਵਿੱਚ ਚੱਲ ਉਂਗਲ ਨਹੀਂ ਲਾਈ ਮੇਰੇ ਗਵਾੜ ਆਂਡ ਗਵਾੜ ਤੋਂ ਪੁੱਛ ਸਕਦੇ ਹੋ ਤੁਸੀਂ ਕਹਿੰਦਾ ਜਹਾ ਜੀ ਮੇਰੇ ਤੋਂ ਵੀ ਘਰਦਾ ਜੀ ਮੇਰੀ ਗੱਲ ਸੁਣੋ ਮੈਂ ਵੀ ਘਰਦਾ ਐ ਬੈਟਰੀ ਦੀ ਗੱਡੀ ਚਲਾਉਣਾ ਜੀ ਤੜਕੇ 2:30 ਵਜੇ ਉੱਠ ਕੇ ਜਾਣਾ ਜੀ ਇਹਦੇ ਇਹਦੇ ਨਾਲ ਲੜਾਈ ਸਿਰਫ ਮਰੀ ਇਸ ਗੱਲ ਤੇ ਹੋਈ ਹੈ ਜੀ ਮੈਂ ਆਉਣਾ ਸੀਗਾ ਘਰੇ ਰੋਟੀ ਖਾਣ ਵਾਸਤੇ ਮੈਂ ਇਹਨੂੰ ਆਖਿਆ ਮੈਂ ਤੁਹਾਨੂੰ ਗੱਲ ਹੀ ਦੱਸਦਾ ਮੈਂ ਮੈਂ ਇਹਨੂੰ ਆਖਿਆ ਮੈਂ ਕਿ ਇਹ ਨੂੰ ਆਏ ਕਰਕੇ ਮਹਾਦੂ ਮੇਰੇ ਵਾਸਤੇ ਗੰਡਿਆ ਦੀ ਸਬਜ਼ੀ ਬਣਾ ਲਈ। ਮੈਂ ਮੱਖਾਂ ਮੈਂ ਆ ਰਿਹਾ। ਤੇ ਮੈਂ ਕਹਿੰਦਾ ਅਸਲੀ ਮੈਂ ਤਾਂ ਕਹਿੰਨੀ ਨਾ ਉਹ ਤੋਂ ਬੱਝੀਆਂ ਕਹਿੰਦੇ 2 ਮਿੰਟ ਮੰਮੀ ਮੈਨੂੰ 2 ਮਿੰਟ ਦਾ ਜੈਸੀ ਪਾਪਾ ਨੇ ਜਿਹੜੀ ਕਿੱਥੇ ਨਿਕਲ ਗਈ। ਮੈਨੂੰ ਮੇਰੀ ਮਾਂ ਨੂੰ ਕਹਿੰਦੇ ਕਿੱਥੇ ਨਿਕਲ ਗਈ। ਮੈਂ ਮੇਰੀ ਮੰਮੀ ਉਧਰਾਂ ਕਹਿੰਦੀ ਮੇਰੀ ਜੀ ਜਾਣਾ ਉਹ ਹਾਰ ਪੁੱਤਿਆ। ਮੈਂ ਆ ਗਿਆ ਉਹਦੀ। 15 ਕਿੰਨੇ ਮਿੰਟ ਦਾ ਮੇਰੇ ਆਸਤੇ ਦਾ ਸੀ। ਮੈਂ ਮੰਮੀ ਨੂੰ ਕਹਿੰਦੇ ਕਹਿੰਦੇ ਕੁੱਤਾ ਇਹ ਇਹ ਕਾਉਂਟ ਦਿਖਾਉਣ ਚੱਲਦਾ ਕਹਿੰਦੇ ਇਹਨੇ ਇਹਦੇ ਵਾਸਤੇ ਮੈਂ ਟਿਪ ਆਣਾ ਨਹੀਂ ਦੇਈ। ਮਹਿੰਦੀ ਦੀ ਆ। ਕੀ ਗਾ ਕੋਈ ਮੇਰ ਮਹਰਮਾਨ ਆਏਗਾ ਤੂੰ ਕਹਿੰਨੀ ਆ ਤੂੰ ਤੇ ਕੋਈ ਗੱਲ ਨਹੀਂ ਪੁੱਤ ਪਤਾ ਕੀ ਚੀਜ਼ ਹੈ ਕੋਈ ਗੱਲ ਨਹੀਂ ਕੋਈ ਹੱਥ ਦੇਵਾਂਗੇ ਟਾਈਮ ਦੇਵਾਂਗੇ ਉਹਨੂੰ ਮਤਲਬ ਪਤਾ ਹੈ ਕੀ ਪਤਾ ਹੈ ਕੀ ਚੀਜ਼ ਹੈ ਸਾਨੂੰ ਇਕੱਠੇ ਕਰਵਾਗੇ ਹਾਂ ਸਾਨੂੰ ਇਕੱਠੇ ਕਰਾਂਗੇ ਭਾਈ ਤੁਹਾਡੇ ਮਤਲਬ ਜਿਹੜੇ ਗਿਲੇ ਸ਼ਿਕਰੇ ਦੂਰ ਕਰਾਂਗੇ ਹਾਂ ਠੀਕ ਹੈ ਠੀਕ ਹੈ ਪੁੱਤ ਵੈਰ ਖਾਲਸਾ ਵੈਰ ਭਤੇ ਭਾਈ ਬੁਰੇ ਭਤੇ